ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਪਿੰਡ ਭਟਾਲ ਕਲਾਂ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਤੇ 2023 'ਚ ਜਿਹੜੀਆਂ 1746 ਕਾਂਸਟੇਬਲ ਦੀਆਂ ਭਰਤੀ ਨਿਕਲੀ ਸੀ, ਉਹਦੇ ਵਿੱਚ ਮੈਂ ਜੁਆਇਨ ਕੀਤਾ। ਬੜੀ ਇਮਾਨਦਾਰੀ ਨਾਲ ਸਾਨੂੰ ਨੌਕਰੀ ਮਿਲੀ, ਕੋਈ ਰਿਸ਼ਵਤ ਨਹੀਂ ਅਸੀਂ ਕਿਸੇ ਨੂੰ ਦਿੱਤੀ ਹੈ ਤੇ ਅਸੀਂ ਇਹ ਵਾਅਦਾ ਕਰਦੇ ਹਾਂ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਅਸੀਂ ਇਸੇ ਇਮਾਨਦਾਰੀ ਨਾਲ ਹੁਣ ਆਪਣੀ ਸਰਵਿਸ ਕਰਾਂਗੇ।
ਮੇਰਾ ਨਾਮ ਗਗਨਦੀਪ ਸਿੰਘ ਹੈ। ਮੈਂ ਜ਼ਿਲ੍ਹਾ ਮਾਨਸਾ ਤੋਂ ਬਿਲੋਂਗ ਕਰਦਾ। ਮੈਂ ਆਪਣੀ ਪੜ੍ਹਾਈ ਗ੍ਰੈਜੂਏਸ਼ਨ BA ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੈ। ਉਸ ਤੋਂ ਬਾਅਦ ਮੈਂ ਇੱਕ ਸਰਕਾਰੀ ਨੌਕਰੀ ਦੀ ਪੇਪਰਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। 2023 ਵਿੱਚ ਜਦੋਂ ਮਾਨ ਸਰਕਾਰ ਨੇ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਕੱਢੀ ਸੀ, ਉਸ ਤੋਂ ਬਾਅਦ ਮੈਂ ਇਹਨੂੰ ਅਪਲਾਈ ਕੀਤਾ ਤੇ ਉਸ ਤੋਂ ਬਾਅਦ ਇਹਦੀ ਮੈਂ ਤਿਆਰੀ ਕਰਨੀ ਸ਼ੁਰੂ ਕਰ ਲਈ। ਜਦੋਂ ਮੈਂ ਪੇਪਰ ਦਿੱਤਾ ਤਾਂ ਮੇਰੇ ਨੰਬਰ ਵਧੀਆ ਹੋਣ ਕਰਕੇ ਮੈਨੂੰ ਸਿਲੈਕਟ ਕਰ ਲਿਆ।
ਮੇਰਾ ਨਾਮ ਰਮਨਦੀਪ ਹੈ। ਮੈਂ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹਾਂ ਤੇ ਪੰਜਾਬ ਸਰਕਾਰ ਵੱਲੋਂ 2023 ਵਿੱਚ ਪੰਜਾਬ ਪੁਲਿਸ ਕਾਂਸਟੇਬਲ ਦੀ ਨੋਟੀਫਿਕੇਸ਼ਨ ਆਊਟ ਹੋਈ ਸੀ, ਜਿਸ ਨੂੰ ਮੈਂ ਫਾਰਮ ਫਿਲ ਕੀਤਾ ਸੀ ਤੇ ਉਹ ਸਾਡਾ ਐਗਜ਼ਾਮ 2024 ਵਿੱਚ ਕੰਡਕਟ ਕਰਕੇ ਤੇ ਸਾਨੂੰ ਜੁਆਇਨਿੰਗ ਦੇ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਸਾਰਾ ਪ੍ਰੋਸੈਸ ਬਿਨਾਂ ਕਿਸੇ ਰਿਸ਼ਵਤ, ਬਿਨਾਂ ਕਿਸੇ ਸਿਫਾਰਿਸ਼ ਤੋਂ ਕੀਤਾ ਗਿਆ ਹੈ।
ਜਿਹੜੇ ਹੁਣ ਮੇਰੇ ਭੈਣ ਭਰਾ ਯੰਗਸਟਰ ਜਿਹੜੇ ਬਾਹਰ ਦੀ ਮਤਲਬ ਉਹ 'ਚ ਫਿਰ ਰਹੇ ਨੇ ਕਿ ਅਸੀਂ ਬਾਹਰ ਜਾਈਏ, ਬਾਹਰ ਜਾਈਏ, ਸੋ ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਪਹਿਲਾਂ ਇੱਥੇ ਟਰਾਈ ਕਰੋ। ਪੰਜਾਬ 'ਚ ਬਹੁਤ ਕੁਛ ਹੈ, ਬਹੁਤ ਨਵੀਆਂ ਪੋਸਟਾਂ ਨਿਕਲ ਰਹੀਆਂ ਨੇ। ਚਲੋ ਮੈਂ ਪਲੱਸ 2 ਕੀਤੀ ਸੀ, ਮੈਨੂੰ ਕਾਂਸਟੇਬਲ ਦੀ ਆਪਣੀ ਜੋਬ ਮਿਲੀ, ਮੈਂ ਨਾਲ ਦੀ ਨਾਲ ਆਪਣੀ BA ਕਰ ਰਿਹਾ। ਜੇ ਅੱਗੇ ਕੋਈ ਹਾਇਰ ਰੈਂਕ ਦੀ ਪੋਸਟ ਆਉਂਦੀ ਹੈ ਤਾਂ ਮੈਂ ਓਬਵੀਅਸਲੀ ਉਹਦੀ ਤਿਆਰੀ ਕਰਕੇ ਉਹ ਐਗਜ਼ਾਮ ਕਰੈਕ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਜਿਨ੍ਹਾਂ ਨੇ ਵਧੀਆ ਕੁਆਲੀਫਿਕੇਸ਼ਨ ਕੀਤੀ ਹੋਈ ਹੈ, ਮੇਰੇ ਦੋਸਤਾਂ ਨੇ, ਮੇਰੇ ਭੈਣ ਭਰਾਵਾਂ ਨੇ, ਸੋ ਇੱਥੇ ਟਰਾਈ ਕਰੋ ਪਹਿਲਾਂ। ਪੰਜਾਬ 'ਚ ਬਹੁਤ ਕੁਛ ਹੈ, ਆਪਣੀ ਮਾਨ ਸਰਕਾਰ ਹੈ ਜਿਹੜੀ ਬਹੁਤ ਪੋਸਟਾਂ ਕੱਢ ਰਹੀ ਹੈ, ਬਹੁਤ ਭਰਤੀਆਂ ਕਰ ਰਹੀ ਹੈ। ਸੋ ਪਹਿਲਾਂ ਇੱਥੇ ਟਰਾਈ ਕਰੋ, ਇੱਥੇ ਆਪਣਾ ਬੈਸਟ ਦੇਖੋ।